ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਓ ਜੀ, ਮੌਸਮ ਹੋਇਆ ਵਾ ਪੂਰਾ ਐਨ ਘੈਂਟ। ਤੇ ਲਓ ਜੀ, ਮੌਸਮ ਪੂਰਾ ਵਧੀਆ ਹੋਇਆ ਵਾ ਏ, ਮੀਂਹ ਪੈ ਕੇ ਹਟਿਆ। ਇਹ ਹੈਗਾ ਜੀ ਆਪਣੇ ਪਿੰਡ ਦਾ ਵਿਊ, ਠੀਕ ਹੈ ਜੀ। ਉਧਰ ਪਾਣੀ ਵਾਲੀ ਟੈਂਕੀ, ਇੱਧਰ ਗੁਰਦੁਆਰਾ ਸਾਹਿਬ ਆਪਣੇ ਪਿੰਡ ਦਾ ਨਬੀਪੁਰ ਦਾ, ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈਗੇ ਨੇ ਦੇਕਲਾਂ ਦੇ, ਠੀਕ ਹੈ ਜੀ। ਤੇ ਨਾਲੇ ਤੁਹਾਨੂੰ ਵਿਊ ਦਿਖਾਉਂਦੇ ਆ ਜੀ ਮਨਾਲੀ ਵਾਲੇ ਪਹਾੜਾਂ ਦਾ, ਚੈੱਕ ਕਰੋ, ਠੀਕ ਹੈ ਜੀ, ਜ਼ੂਮ ਕਰਕੇ। ਜਦੋਂ ਮੀਂਹ ਪੈ ਕੇ ਮੌਸਮ ਸਾਫ਼ ਹੋ ਜਾਂਦਾ ਨਾ, ਤੇ ਆਹ ਜਿਹੜੇ ਪਹਾੜ ਆ ਸਾਡੇ ਪਿੰਡ ਤੋਂ ਬਿਲਕੁਲ ਸਾਫ਼-ਸਾਫ਼ ਦਿਖਦੇ ਆ, ਤੇ ਰਾਤ ਦੇ ਵੇਲੇ ਲਾਈਟਾਂ ਵੀ ਦਿਖਦੀਆਂ ਏ। ਤੇ ਲਓ ਜੀ, ਅੱਜ ਫਿਰ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਖੀਰ ਤੇ ਪੂੜਿਆਂ ਦੀ ਰੈਸਪੀ, ਕਿਉਂਕਿ ਕਈ ਭੈਣ ਭਰਾਵਾਂ ਦੇ ਆਪਾਂ ਨੂੰ ਕਮੈਂਟ ਆ ਰਹੇ ਸੀਗੇ ਵੀ ਤੁਸੀਂ ਸਾਨੂੰ ਹਲਵਾਈ ਸਟਾਈਲ ਖੀਰ ਪੂੜੇ ਆ ਜਿਹੜੇ ਉਹ ਬਣਾ ਕੇ ਦਿਖਾਇਓ। ਤੇ ਲਓ ਜੀ, ਅੱਜ ਫਿਰ ਤੁਹਾਨੂੰ ਖੀਰ ਪੂੜੇ ਆਪਾਂ ਬਣਾ ਕੇ ਦਿਖਾਉਂਦੇ ਆ ਐਨ ਵਧੀਆ ਤਰੀਕੇ ਨਾਲ ਹਲਵਾਈ ਸਟਾਈਲ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਜੀ, ਸਪੋਰਟ ਕਰਦੇ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਅੱਜ ਫਿਰ ਰੈਸਪੀ ਕਰਦੇ ਆ ਸਟਾਰਟ। ਸਭ ਤੋਂ ਪਹਿਲਾਂ ਆਪਾਂ ਨੂੰ ਖੀਰ ਬਣਾਉਣ ਦੇ ਲਈ ਚਾਹੀਦੇ ਆ ਜੀ ਚੌਲ, ਜਿਹੜੇ ਕਿ ਆਪਾਂ ਨੇ ਭਿਓ ਕੇ ਰੱਖ ਲਏ ਆ। ਤੇ ਇਹ ਚੌਲ ਹੈਗੇ ਆ ਬਿਲਕੁਲ ਦੇਸੀ, ਜਿਹੜੇ ਕਿ ਆਮ ਨਾਰਮਲ ਦੁਕਾਨਾਂ ਪਰ ਤੇ ਮਿਲ ਜਾਂਦੇ ਆ। ਤੁਸੀਂ ਵੀ ਕਦੇ ਵੀ ਖੀਰ ਬਣਾਉਣੀ ਆ ਤਾਂ ਦੇਸੀ ਚੌਲਾਂ ਦੀ ਬਣਾਓ, ਕਿਉਂਕਿ ਬਾਸਮਤੀ ਚੌਲ ਨਾ ਵਰਤੋ ਕਦੇ ਵੀ। ਬਾਸਮਤੀ ਚੌਲਾਂ ਦੀ ਖੀਰ ਆ ਜਿਹੜੀ ਉਹ ਵਧੀਆ ਨਹੀਂ ਬਣਦੀ। ਤੇ ਉਸ ਤੋਂ ਬਾਅਦ ਆਪਣੇ ਕੋਲ ਹੈਗਾ ਨਾਰੀਅਲ ਦਾ ਬੁਰਾਦਾ, ਥੋੜ੍ਹੇ ਜਿਹੇ ਡਰਾਈ ਫਰੂਟ ਕੱਟ ਲਏ ਆਪਾਂ ਨੇ, ਠੀਕ ਹੈ ਜੀ। ਇਲਾਇਚੀਆਂ ਹੋ ਗਈਆਂ ਛੋਟੀਆਂ, ਦਾਖਾਂ ਹੋ ਗਈਆਂ। ਤੇ ਲਓ ਜੀ, ਇੱਧਰ ਗੈਸ ਆਪਾਂ ਨੇ ਕਰ ਲਈ ਚਾਲੂ, ਉੱਪਰ ਆ ਗਿਆ ਦੇਗਾ ਖੀਰ ਬਣਾਉਣ ਵਾਸਤੇ। ਤੇ ਲਓ ਜੀ, 1 ਲੀਟਰ ਪਾਵਾਂਗੇ ਆਪਾਂ ਇਹਦੇ ਵਿੱਚ ਦੁੱਧ। ਇਹਨੂੰ ਚੰਗੀ ਤਰ੍ਹਾਂ ਕਰਾਂਗੇ ਗਰਮ ਜਦੋਂ ਤੱਕ ਕਿ ਉਬਾਲੀ ਨਹੀਂ ਆ ਜਾਂਦੀ। ਤੇ 1 ਕਿਲੋ ਦੁੱਧ ਦੇ ਵਿੱਚ ਆਪਾਂ ਨੇ ਇਹ ਜਿਹੜੇ ਚੌਲ ਹੈਗੇ ਆ ਜੀ, ਇਹ ਹੈਗੇ ਆ 100 ਗ੍ਰਾਮ, ਠੀਕ ਹੈ ਜੀ। 1 ਕਿਲੋ ਦੁੱਧ ਦੇ ਵਿੱਚ ਆਪਾਂ ਨੇ 100 ਗ੍ਰਾਮ ਚੌਲ ਪਾਉਣੇ ਆ। ਤੇ ਲਓ ਜੀ, ਜਦੋਂ ਤੱਕ ਦੁੱਧ ਨੂੰ ਉਬਾਲੀ ਆਉਂਦੀ ਆ, ਆਪਾਂ ਥੋੜ੍ਹਾ ਜਿਹਾ ਗੁੜ ਘੋਲ ਲੂੰਗੇ, ਕਿਉਂਕਿ ਆਪਾਂ ਵਰਤ ਰਹੇ ਹਾਂ ਜੀ ਪੂੜਿਆਂ ਦੇ ਵਿੱਚ ਅੱਜ ਗੁੜ, ਠੀਕ ਹੈ ਜੀ। ਆਹ ਦੇਖੋ, ਇੰਨਾ ਕੁ ਆਪਾਂ ਨੇ ਗੁੜ ਲੈਣਾ ਹੈ ਤੇ ਇੱਕ ਕੌਲੀ ਆਪਾਂ ਆਟਾ ਲਵਾਂਗੇ। ਜਿਵੇਂ ਹੁਣ ਮੰਨ ਲਓ ਇੱਕ ਕੌਲੀ ਆਪਾਂ ਨੇ ਆਟੇ ਦੀ ਦੇਣੀ ਆ, ਤਾਂ ਉਸ ਤੋਂ ਅੱਧੀ ਪੌਣੀ ਕੌਲੀ ਆਪਾਂ ਨੇ ਸ਼ੱਕਰ ਦੀ ਲੈਣੀ ਆ, ਠੀਕ ਹੈ ਜੀ। ਤੁਸੀਂ ਸ਼ੱਕਰ ਵੀ ਵਰਤ ਸਕਦੇ ਹੋ, ਖੰਡ ਵੀ ਵਰਤ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ। ਤੇ ਮੈਂ ਵਰਤਾਂਗਾ ਜੀ ਗੁੜ। ਤੇ ਗੁੜ ਨੂੰ ਆਪਾਂ ਇੱਕ ਕੌਲੀ ਪਾਣੀ ਦੀ ਪਾ ਕੇ ਚੰਗੀ ਤਰ੍ਹਾਂ ਘੋਲ ਲੂੰਗੇ। ਤੇ ਲਓ ਜੀ, ਇੱਧਰ ਦੁੱਧ ਨੂੰ ਉਬਾਲੀ ਆ ਗਈ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਚੌਲ ਜਿਹੜੇ ਆਪਾਂ ਨੇ ਭਿਓ ਕੇ ਰੱਖੇ ਤੇ। ਲਓ ਜੀ, ਤਿੰਨ ਤੋਂ ਚਾਰ ਆਪਾਂ ਇਹਦੇ ਵਿੱਚ ਇਲਾਇਚੀਆਂ ਗੇਰ ਦੂੰਗੇ ਤੋੜ ਕੇ, ਠੀਕ ਹੈ ਜੀ, ਹਰੀਆਂ, ਤਾਂ ਜੋ ਵਧੀਆ ਫਲੇਵਰ ਆ ਜਾਵੇ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ ਜਦੋਂ ਤੱਕ ਕਿ ਚੌਲ ਆ ਜਿਹੜੇ ਆਪਾਂ ਇਹਦੇ ਵਿੱਚ ਬਿਲਕੁਲ ਪੱਕ ਨਹੀਂ ਜਾਂਦੇ। ਤੇ ਇੱਧਰ ਆਪਣਾ ਗੁੜ ਵੀ ਹੈ ਜਿਹੜਾ ਘੁਲ ਚੁੱਕਿਆ ਏ। ਤੇ ਹੁਣ ਇੱਧਰ ਆਪਾਂ ਨੇ ਆਟਾ ਲੈ ਲਿਆ ਤੇ ਇਹ ਗੁੜ ਨੂੰ ਆਪਾਂ ਨੇ ਠੰਡਾ ਕਰ ਲੈਣਾ, ਗਰਮ ਗਰਮ ਨਹੀਂ ਪਾਉਣਾ ਹੈਗਾ, ਠੀਕ ਹੈ ਜੀ। ਤੇ ਆਹ ਆਪਾਂ ਨੇ ਇੱਕ ਕੌਲੀ ਕਣਕ ਦਾ ਆਟਾ ਲੈ ਲਿਆ। ਤੇ ਲਓ ਜੀ, ਗੁੜ ਆਪਾਂ ਨੇ ਪਾਣੀ 'ਚ ਘੁਮਾ ਕੇ ਠੰਡਾ ਕਰ ਲਿਆ ਤੇ ਹੁਣ ਆਪਾਂ ਇਹਨੂੰ ਆਟੇ ਦੇ ਵਿੱਚ ਛਾਣ ਦੂੰਗੇ।
ਬਈ ਇੱਕ ਗੱਲ ਦਾ ਖਿਆਲ ਰੱਖਿਓ, ਇੱਕ ਕੌਲੀ ਆਪਾਂ ਨੇ ਆਟਾ ਲੈਣਾ ਤੇ ਅੱਧੀ ਪੌਣੀ ਕੌਲੀ ਆਪਾਂ ਨੇ ਇਹਦੇ ਵਿੱਚ ਮਿੱਠੇ ਦੀ ਪਾਉਣੀ ਹੈ, ਚਾਹੇ ਖੰਡ ਪਾ ਲਓ, ਗੁੜ ਪਾ ਲਓ ਜਾਂ ਸ਼ੱਕਰ ਪਾ ਲਓ। ਤੇ ਲਓ ਜੀ, ਇਹਨੂੰ ਹੁਣ ਐਡ ਕਰ ਲਵਾਂਗੇ ਸਾਰੇ ਨੂੰ ਇਹਦੇ ਵਿੱਚ। ਤੇ ਲਓ ਜੀ, ਥੋੜੀ ਜਿਹੀ ਆਪਾਂ ਇਹਦੇ ਵਿੱਚ ਸੌਂਫ ਐਡ ਕਰ ਲਵਾਂਗੇ ਪੂੜਿਆਂ ਦੇ ਵਿੱਚ। ਤੁਸੀਂ ਇਹਦੇ ਵਿੱਚ ਮਾੜੀ ਮੋਟੀ ਅਜਵਾਇਣ ਵੀ ਪਾ ਸਕਦੇ ਹੋ। ਤੇ ਲਓ ਜੀ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੂੰਗੇ। ਇਹਦੇ ਵਿੱਚ ਕੋਈ ਵੀ ਗੱਠ ਨਹੀਂ ਰਹਿਣੀ ਚਾਹੀਦੀ ਤੇ ਜਿਹੜਾ ਪੂੜਿਆਂ ਦਾ ਬੈਟਰ ਹੈ ਉਹ ਹੋਣਾ ਚਾਹੀਦਾ ਨਾ ਹੀ ਜ਼ਿਆਦਾ ਗਾੜਾ ਤੇ ਨਾ ਹੀ ਜ਼ਿਆਦਾ ਪਤਲਾ, ਠੀਕ ਹੈ ਜੀ। ਤੇ ਲਓ ਜੀ, ਹਾਲੇ ਜਿਹੜਾ ਬੈਟਰ ਆਪਣਾ ਗਾੜਾ ਏ, ਹੁਣ ਆਪਾਂ ਇਹਦੇ ਵਿੱਚ ਪਾਣੀ ਪਾਉਂਗੇ ਤੇ ਪਾਣੀ ਦੇਖ ਦੇਖ ਕੇ ਪਾਉਣਾ ਏ। ਮੰਨ ਲਓ ਜ਼ਿਆਦਾ ਪਤਲਾ ਵੀ ਨਾ ਕਰ ਲਿਓ, ਜੇ ਜ਼ਿਆਦਾ ਪਤਲਾ ਹੋ ਗਿਆ ਫਿਰ ਵੀ ਕੰਮ ਖਰਾਬ ਹੋ ਜਾਊਗਾ। ਤੇ ਲਓ ਜੀ, ਬੈਟਰ ਆਪਣਾ ਰੈਡੀ ਹੈ ਜੀ, ਠੀਕ ਹੈ ਜੀ। ਆਹ ਦੇਖੋ, ਇਸ ਤਰੀਕੇ ਦਾ ਇਹ ਹੋਣਾ ਚਾਹੀਦਾ ਹੈ, ਨਾ ਹੀ ਜ਼ਿਆਦਾ ਗਾੜਾ ਤੇ ਨਾ ਹੀ ਪਤਲਾ। ਤੇ ਲਓ ਜੀ, ਇੱਧਰ ਅਰਸ਼ਪ੍ਰੀਤ ਵੀ ਆ ਗਈ। ਸਤਿ ਸ੍ਰੀ ਅਕਾਲ ਕਰਦੇ ਪੁੱਤ ਸਾਰਿਆਂ ਨੂੰ। ਸਤਿ ਸ੍ਰੀ ਅਕਾਲ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿ ਚੈਨਲ ਵੀ ਸਬਸਕ੍ਰਾਈਬ ਕਰ ਲਓ ਜੀ। ਤੇ ਲਓ ਜੀ, ਪੂੜਿਆਂ ਦਾ ਜਿਹੜਾ ਬੈਟਰ ਆਪਣਾ ਤਿਆਰ ਹੈ ਤੇ ਇਸ ਤਰੀਕੇ ਦਾ ਇਹ ਹੋਣਾ ਚਾਹੀਦਾ ਹੈ। ਤੇ ਇੱਧਰ ਆਪਣੀ ਖੀਰ ਵੀ, ਠੀਕ ਹੈ ਜੀ, ਪੱਕ ਰਹੀ ਹੈ ਜੀ ਹੌਲੀ ਹੌਲੀ। ਸੇਕ ਕਰਿਆ ਆਪਾਂ ਨੇ ਘੱਟ ਤੇ ਮੀਡੀਅਮ ਸੇਕ ਪਰ ਆਪਾਂ ਨੇ ਇਹ ਪਕਾ ਲੈਣੀ ਆ। ਤੇ ਲਓ ਜੀ, ਖੀਰ ਦੇ ਵਿੱਚ ਆਪਾਂ ਥੋੜੀ ਜਿਹੀ ਡਰਾਈ ਫਰੂਟ ਪਾ ਦੂੰਗੇ, ਜਿਵੇਂ ਦਾਖਾਂ ਹੋ ਗਈਆਂ, ਠੀਕ ਹੈ ਜੀ, ਦਾਖਾਂ ਐਡ ਕਰ ਦੂੰਗੇ ਤੇ ਬਦਾਮ ਹੋ ਗਏ ਬਰੀਕ ਕੱਟੇ ਹੋਏ, ਤੇ ਥੋੜੇ ਜਿਹੇ ਆਪਾਂ ਸਜਾਵਟ ਵਾਸਤੇ ਰੱਖ ਲਵਾਂਗੇ। ਤੇ ਲਓ ਜੀ, ਥੋੜੇ ਜਿਹੇ ਆਪਾਂ ਨੇ ਪਿਸਤੇ ਪਾਤੇ ਤੇ ਬਾਕੀ ਜਿਹੜੇ ਵੀ ਤੁਹਾਡੇ ਕੋਲ ਡਰਾਈ ਫਰੂਟ ਹੋਏ ਤੁਸੀਂ ਉਹ ਐਡ ਕਰ ਲਿਓ। ਤੇ ਲਓ ਜੀ, ਮਿੱਠਾ ਤੁਸੀਂ ਇਹਦੇ ਵਿੱਚੋਂ ਉਦੋਂ ਐਡ ਕਰਨਾ ਜਦੋਂ ਆਪਣੇ ਚੌਲ ਆ ਜਿਹੜੇ ਬਿਲਕੁਲ ਪੱਕ ਗਏ ਤੇ ਬਿਲਕੁਲ ਗਲ ਗਏ। ਮਿੱਠਾ ਕਦੇ ਵੀ ਖੀਰ ਦੇ ਵਿੱਚ ਪਹਿਲਾਂ ਨਹੀਂ ਪਾਉਣਾ। ਜਿਹੜਾ ਮਿੱਠਾ ਆਪਾਂ ਪਹਿਲਾਂ ਪਾ ਦਿੰਦੇ ਆ ਨਾ, ਖੀਰ ਆ ਜਿਹੜੀ ਫਿਰ ਛੇਤੀ ਨਹੀਂ ਪੱਕਦੀ ਹੈਗੀ, ਟਾਈਮ ਲੱਗ ਜਾਂਦਾ ਹੈ, ਕਿਉਂਕਿ ਮਿੱਠਾ ਹੈ ਜਿਹੜਾ ਚੌਲਾਂ ਨੂੰ ਰੋਕ ਦਿੰਦਾ ਹੈ। ਹੁਣ ਇਹਨੂੰ ਚੰਗੀ ਤਰ੍ਹਾਂ ਪਕਾ ਲੂੰਗੇ ਤੇ ਆਪਾਂ ਬਣਾਉਂਦੇ ਆ ਪੂੜੇ। ਤੇ ਨਾਲੇ ਆਪਾਂ ਇਹਦੇ ਵਿੱਚ ਐਡ ਕਰੂੰਗੇ ਜੀ ਥੋੜਾ ਜਿਹਾ ਨਾਰੀਅਲ ਦਾ ਬੁਰਾਦਾ, ਠੀਕ ਹੈ ਜੀ, 2 ਕੁ ਚਮਚ। ਤੇ ਲਓ ਜੀ, ਅੱਜ ਬਣਾਵਾਂਗੇ ਪੂੜੇ ਆਪਾਂ ਨੌਨ ਸਟਿਕ ਤਵੇ ਦੇ ਉੱਤੇ। ਤੇ ਲਓ ਜੀ, ਤਵੇ ਪਰ ਆਪਾਂ ਹਲਕਾ ਜਿਹਾ ਪਾ ਲਵਾਂਗੇ ਸਰੋਂ ਦਾ ਤੇਲ। ਤੁਸੀਂ ਰਿਫਾਈਨਡ ਆਇਲ ਵੀ ਪਾ ਸਕਦੇ ਹੋ, ਦੇਸੀ ਘੀ ਵੀ ਲਾ ਸਕਦੇ ਹੋ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਤਵੇ ਦੇ ਉੱਪਰ ਜਿਹੜਾ ਲਾ ਲੂੰਗੇ ਤੇ ਤਵੇ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਤੇ ਲਓ ਜੀ, ਤਵਾ ਜਿਹੜਾ ਆਪਣਾ ਗਰਮ ਹੋ ਗਿਆ ਜੀ। ਤੇ ਹੁਣ ਆਪਾਂ ਇੱਕ ਕੜਛੀ ਜਿਹੜੀ ਬੈਟਰ ਦੀ ਲਾਉਂਗੇ, ਠੀਕ ਹੈ ਜੀ, ਇਸ ਤਰੀਕੇ ਨਾਲ ਪਾ ਲੂੰਗੇ। ਤੇ ਇਦਾਂ ਆਪਾਂ ਨੇ ਇਹਨੂੰ ਇਸ ਤਰੀਕੇ ਨਾਲ ਜਿੱਦਾਂ, ਠੀਕ ਹੈ ਜੀ, ਡੋਸਾ ਨਹੀਂ ਬਣਾਉਂਦੇ ਹੁੰਦੇ, ਤੇ ਪਤਲਾ ਆਪਾਂ ਨੇ ਆਪਣੇ ਹਿਸਾਬ ਨਾਲ ਕਰ ਲੈਣਾ ਇਹ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਆਲੇ ਦੁਆਲੇ ਨੂੰ ਐਨ ਘੁਮਾ ਦੂੰਗੇ, ਠੀਕ ਹੈ ਜੀ। ਮੰਨ ਲਓ ਜ਼ਿਆਦਾ ਮੋਟਾ ਨਹੀਂ ਰੱਖਣਾ ਇਹ, ਥੋੜਾ ਜਿਹਾ ਪਤਲਾ ਹੀ ਕਰਨਾ ਹੈ। ਤੇ ਇੱਕ ਆਪਾਂ ਨੇ ਕੜਛੀ ਲੈਣੀ ਹੈ, ਜ਼ਿਆਦਾ ਨਹੀਂ ਪਾਉਣਾ। ਤੇ ਹੁਣ ਆਪਾਂ ਇਹਨੂੰ ਮੀਡੀਅਮ ਸੇਕ ਪਰ ਪਕਾਉਂਗੇ, ਮਤਲਬ ਜ਼ਿਆਦਾ ਸੇਕ ਪਰ ਨਹੀਂ ਪਕਾਉਣਾ, ਫਿਰ ਥੱਲੇ ਤੇ ਕਾਲਾ ਹੋ ਜਾਊਗਾ ਨਹੀਂ। ਤੇ ਮੀਡੀਅਮ ਸੇਕ ਪਰ ਜਦੋਂ ਇਹ ਪੱਕ ਗਿਆ, ਫਿਰ ਆਪਾਂ ਮਾਰੂੰਗੇ ਇਹਦੀ ਪਲਟੀ।
ਤੇ ਲਓ ਜੀ, ਜਦੋਂ ਆਪਣਾ ਪੂੜਾ ਹਲਕਾ ਜਿਹਾ ਪੱਕ ਗਿਆ ਨਾ, ਥੋੜਾ ਜਿਹਾ ਆਪਾਂ ਇਹਦੇ ਪਰ ਹੋਰ ਜਿਹੜਾ ਤੇਲ ਹੈ ਲਾਉਂਗੇ ਤਾਂ ਜੋ ਇਹ ਤਵੇ ਨਾਲ ਚਿਪਕੇ ਨਾ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਹੁਣ ਮਾਰਾਂਗੇ ਆਪਾਂ ਇਹਦੀ ਹਲਕੇ ਹਲਕੇ ਹੱਥਾਂ ਨਾਲ ਪਲਟੀ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਨੇ ਪਿਆਰ ਜਿਹੇ ਨਾਲ ਪਲਟਣਾ ਇਹ। ਇੱਕ ਵਾਰ ਪਹਿਲਾਂ ਥੱਲੇ ਤੇ ਚੰਗੀ ਤਰ੍ਹਾਂ ਪੱਟ ਲੈਣਾ ਹੈ, ਉਸ ਤੋਂ ਬਾਅਦ ਆਪਾਂ ਇਹਦੀ ਪਲਟੀ ਮਾਰ ਦੂੰਗੇ, ਠੀਕ ਹੈ ਜੀ। ਚੈੱਕ ਕਰੋ ਦੇਖੀ ਤੁਸੀਂ, ਪੂੜਾ ਦੇਖੋ ਕਿੰਨਾ ਵਧੀਆ ਬਣਿਆ। ਤੇ ਹੁਣ ਆਪਾਂ ਇਹਦੇ ਉੱਪਰ ਜਿਹੜਾ ਹੋਰ ਹੈ ਥੋੜਾ ਜਿਹਾ ਦੇਸੀ ਘੀ ਜਾਂ ਰਿਫਾਈਂਡ ਜਾਂ ਸਰੋਂ ਦਾ ਤੇਲ, ਕੁਝ ਵੀ ਆਪਾਂ ਲਾ ਸਕਦੇ ਹਾਂ ਜੀ, ਕੋਈ ਵੀ ਕੁਕਿੰਗ ਆਇਲ। ਤੇ ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸੇਕ ਲੂੰਗੇ, ਐਨ ਮਤਲਬ ਕੱਚਾ ਨਹੀਂ ਰੱਖਣਾ ਹੈਗਾ ਇਹ, ਤੇ ਮੀਡੀਅਮ ਸੇਕ ਪਰ ਆਪਾਂ ਨੇ ਚੰਗੀ ਤਰ੍ਹਾਂ ਸੇਕਣਾ ਹੈ। ਤੇ ਲਓ ਜੀ, ਇੱਧਰ ਖੀਰ ਵੀ ਹੈ ਜਿਹੜੀ ਆਪਣੀ ਪੱਕ ਚੁੱਕੀ ਹੈ ਜੀ। ਆਹ ਦੇਖੋ, ਚੌਲ ਐਨ ਗਲ ਚੁੱਕੇ ਆ, ਗਾੜ੍ਹੀ ਇਹ ਹੋ ਗਈ ਆ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਖੰਡ। ਤੁਸੀਂ ਸ਼ੱਕਰ ਵੀ ਪਾ ਸਕਦੇ ਹੋ ਤੇ ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ। ਜੇ ਤੁਹਾਨੂੰ ਮਿੱਠਾ ਜ਼ਿਆਦਾ ਪਸੰਦ ਹੈ ਤਾਂ ਜ਼ਿਆਦਾ ਪਾ ਲਿਓ, ਨਹੀਂ ਤੁਸੀਂ ਘੱਟ ਪਾ ਲਿਓ। ਤੇ ਲਓ ਜੀ, ਇਹਨੂੰ ਹੁਣ ਆਪਾਂ 2 ਮਿੰਟ ਹੋਰ ਪਕਾਵਾਂਗੇ ਮੀਡੀਅਮ ਸੇਕ ਪਰ, ਉਸ ਤੋਂ ਬਾਅਦ ਗੈਸ ਕਰ ਦਾਂਗੇ ਬੰਦ। ਤੇ ਲਓ ਜੀ, ਇੱਧਰ ਪੂੜਾ ਵੀ ਆਪਣਾ ਐਨ ਰੜ ਚੁੱਕਿਆ ਜੀ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਜਿਹੜੇ ਆਪਾਂ ਨੇ ਸਾਰੇ ਪੂੜੇ ਬਣਾ ਲੈਣੇ ਆ ਜੀ। ਤੇ ਲਓ ਜੀ, ਇੱਕ ਪੂੜਾ ਆਪਾਂ ਹੋਰ ਬਣਾਉਂਦੇ। ਤੇ ਲਓ ਜੀ, ਇੱਕ ਕੜਛੀ ਆਪਾਂ ਬੈਟਰ ਦੀ ਹੋਰ ਲਵਾਂਗੇ ਤੇ ਉਸੇ ਤਰੀਕੇ ਨਾਲ ਆਪਾਂ ਨੇ ਇਦਾਂ ਪਾਉਣੀ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਸੈੱਟ ਕਰ ਦੇਣੀ ਇਹ ਚੰਗੀ ਤਰ੍ਹਾਂ ਹਿਲਾ ਹਿਲਾ ਕੇ, ਜ਼ਿਆਦਾ ਪਤਲਾ ਵੀ ਨਹੀਂ ਕਰਨਾ ਤੇ ਜ਼ਿਆਦਾ ਮੋਟਾ ਵੀ ਨਹੀਂ, ਠੀਕ ਹੈ ਜੀ। ਐਨ ਮੀਡੀਅਮ ਜਿਹਾ ਆਪਾਂ ਜਿਹੜਾ ਪੂੜਾ ਬਣਾ ਕੇ ਤਿਆਰ ਕਰੂੰਗੇ। ਤੇ ਲਓ ਜੀ, ਉਸੇ ਤਰੀਕੇ ਨਾਲ ਹੁਣ ਆਪਾਂ ਇਹ ਪੂੜੇ ਨੂੰ ਵੀ ਸੇਕ ਲਾਂਗੇ। ਤੇ ਲਓ ਜੀ, ਖੀਰ ਆਪਣੀ ਬਣ ਕੇ ਰੈਡੀ ਆ ਜੀ। ਆਹ ਦੇਖੋ ਕਿੰਨੀ ਵਧੀਆ ਇਹ ਹੋ ਗਈ ਆ। ਤੇ ਜੇ ਹੁਣ ਆਪਾਂ ਇਹਨੂੰ ਜ਼ਿਆਦਾ ਗਾੜ੍ਹੀ ਕਰ ਲੂੰਗੇ ਨਾ, ਤੇ ਜਦੋਂ ਇਹਨੇ ਠੰਡੀ ਹੋਣਾ ਏ ਫਿਰ ਜ਼ਿਆਦਾ ਓਵਰ ਗਾੜ੍ਹੀ ਹੋ ਜੂਗੀ। ਇਸ ਕਰਕੇ ਆਪਾਂ ਹੁਣ ਗੈਸ ਕਰਦੇ ਹਾਂ ਜੀ ਬੰਦ, ਠੀਕ ਹੈ ਜੀ। ਖੀਰ ਆਪਣੀ ਰੈਡੀ ਆ ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਦੇ ਆ। ਤੇ ਲਓ ਜੀ, ਆਪਣਾ ਦੂਜਾ ਪੂੜਾ ਵੀ ਬਣ ਕੇ ਤਿਆਰ ਹੋ ਗਿਆ। ਤੇ ਹੁਣ ਐਸੇ ਤਰੀਕੇ ਨਾਲ ਸਾਰੇ ਪੂੜੇ ਆ ਜਿਹੜੇ ਮੈਂ ਬਣਾ ਕੇ ਤਿਆਰ ਕਰ ਲੂੰਗਾ ਜੀ। ਤੇ ਲਓ ਜੀ, ਖੀਰ ਪੂੜੇ ਬਣ ਕੇ ਰੈਡੀ ਆ ਜੀ, ਠੀਕ ਹੈ ਜੀ। ਖੀਰ ਦਾ ਕਲਰ ਦੇਖੋ ਕਿੰਨਾ ਵਧੀਆ ਆ ਗਿਆ। ਤੇ ਲਓ ਜੀ, ਆਪਣੇ ਨਰਮ ਨਰਮ ਪੂੜੇ ਜਿਹੜੇ ਬਣ ਕੇ ਤਿਆਰ ਹੋ ਗਏ ਜੀ। ਸੋ ਇਸ ਤਰੀਕੇ ਨਾਲ ਤੁਸੀਂ ਖੀਰ ਤੇ ਪੂੜੇ ਬਣਾ ਕੇ ਤਿਆਰ ਕਰ ਸਕਦੇ ਹੋ, ਖਾ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਮਿਲਦੇ ਆ ਜੀ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ।